ਜਿਹੜਾ ਸਾਲ ਚੌਵੀ ਪੱਚੀ ਦਾ ਝੋਨੇ ਦਾ ਸੀਜ਼ਨ ਹੈ, ਸਰਕਾਰ ਦਾ ਮਿਲਿੰਗ ਦੀ ਜਿਹੜੀ ਪਾਲਿਸੀ ਹੈ, ਉਹ ਸ਼ੈਲਰਾਂ ਦਾ ਕੰਮ ਸ਼ੁਰੂ ਹੋਣ ਵਾਲਾ ਹੈ। ਪੰਦਰਾਂ ਅੱਠ ਨੂੰ ਡੇਟ ਰੱਖੀ ਹੈ ਇਹਨਾਂ ਨੇ ਰਜਿਸਟ੍ਰੇਸ਼ਨ ਦੀ, ਲੇਕਿਨ ਸਾਡੀ ਇੰਡਸਟਰੀ ਹੈ ਜਿਹੜੀ, ਉਹ ਬੜੀ ਪ੍ਰਭਾਵਿਤ ਹੈ। ਪਿਛਲੇ ਸਾਲ ਹਜੇ ਤੱਕ ਵੀ ਕੰਮ ਪੈਂਡਿੰਗ ਪਿਆ ਹੈ, ਜਦੋਂ ਕਿ ਇਹਨਾਂ ਦੀ ਲਾਸਟ ਡੇਟ ਐਗਰੀਮੈਂਟ ਮੁਤਾਬਕ ਇਕੱਤੀ ਮਾਰਚ ਹੁੰਦੀ ਹੈ। ਅੱਠਵਾਂ ਮਹੀਨਾ ਆ ਗਿਆ, ਕੰਮ ਹਜੇ ਵੀ ਪੈਂਡਿੰਗ ਹੈ। ਸਪੇਸ ਦਾ ਇਹਨਾਂ ਕੋਲੇ ਕੋਈ ਹੱਲ ਨਹੀਂ ਤੇ ਇਸ ਜਿਹੜਾ ਪੈਂਡਿੰਗ ਕੰਮ ਹੈ, ਮੈਨੂੰ ਲੱਗਦਾ ਇਹ ਨਵੰਬਰ ਦਸੰਬਰ ਤੱਕ ਜਾ ਕੇ ਕਿਤੇ ਨਿਪਟੂਗਾ, ਜਿਹਦੇ ਵਿੱਚ ਸਰ- ਜਿਹੜੀ ਸਾਡੀ ਇੰਡਸਟਰੀ ਹੈ, ਇਹਨੂੰ ਬਹੁਤ ਭਾਰੀ ਲਾਸ ਹੋਇਆ ਹੈ। ਜਿਹੜੀਆਂ ਮੰਗਾਂ ਸਾਡੀਆਂ, ਉਹ ਇਹ ਹੈ ਜੀ ਵੀ ਐਫ ਸੀ ਆਈ ਜਿਹੜੀ ਸੈਂਟਰ ਗਵਰਨਮੈਂਟ ਹੈ, ਉਹਨਾਂ ਨੇ punjab ਤੇ ਹਰਿਆਣੇ ਵਾਸਤੇ, ਦੋਨਾਂ ਵਾਸਤੇ ਅਲੱਗ-ਅਲੱਗ ਰੂਲ ਬਣਾ ਰੱਖੇ ਹੈ। ਹਰਿਆਣੇ ਦੇ ਵਿੱਚ ਸਪੇਸ ਅੱਜ ਵੀ ਫਾਲਤੂ ਪਈ ਹੈ, ਸਾਡੇ ਹੈ ਨਹੀਂ। ਉੱਥੇ ਮਿਲਿੰਗ ਪੱਚੀ ਰੁਪਏ ਹੈ, ਸਾਡੇ ਦਸ ਰੁਪਏ ਹੈ। ਉੱਥੇ ਡਰਾਈਜ ਇੱਕ ਪਰਸੈਂਟ ਦਿੱਤੀ ਜਾ ਰਹੀ ਹੈ, ਸਾਨੂੰ ਹਾਫ ਕਰਤੀ। ਖੱਜਲ ਖੁਆਰ ਕੀਤਾ ਜਾ ਰਿਹਾ ਹੈ ਜੀ। ਅਸੀਂ ਆਪਣਾ ਮੈਮੋਰੈਂਡਮ ਅੱਜ ਦੇਣ ਵਾਸਤੇ ਇਸ ਕਰਕੇ ਆਏ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਕੱਲ ਨੂੰ ਜਦੋਂ ਫਸਲ ਆ ਗਈ, ਅਸੀਂ ਲਵਾਉਣੀ ਨਹੀਂ, ਕਿਸਾਨ ਖੱਜਲ ਖੁਆਰ ਹੋਊ, ਧਰਨੇ ਪ੍ਰਦਰਸ਼ਨ ਕਰੂਗਾ। ਇਹ ਉਹਨਾਂ ਦੇ ਪ੍ਰੈਸ਼ਰ ਚ ਆ ਕੇ ਸਾਡੇ ਤੇ ਕਰਨਗੇ ਪ੍ਰੈਸ਼ਰ ਬਿਲਡਅਪ, ਧੱਕੇ ਨਾਲ ਸਾਡੇ ਜੀਰੀ ਲਾਉਣ ਦੀ ਕੋਸ਼ਿਸ਼ ਕਰਨਗੇ। ਤਾਂ ਅਸੀਂ ਇਹਨੂੰ ਅੱਜ ਪਹਿਲਾਂ ਹੀ ਲਿਖ ਕੇ ਦੇ ਗਏ ਵੀ ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਕੋਈ ਵੀ ਜੀਰੀ ਆਪਣੇ ਅੰਦਰ ਸਟੋਰ ਨਹੀਂ ਕਰਾਂਗੇ ਔਰ ਨਾ ਹੀ ਉਹਦੀ ਮਿਲਿੰਗ ਕਰਾਂਗੇ।
ਹਾਂਜੀ ਪ੍ਰਧਾਨ ਜੀ, ਕਿਉਂ ਮੁਸ਼ਕਲ ਆ ਰਹੀ ਹੈ? ਕੀ ਲੱਗਦਾ ਤੁਹਾਨੂੰ, ਇਹਦਾ ਕੀ ਹੱਲ ਹੋ ਸਕਦਾ ਸਰ?
ਸਭ ਤੋਂ ਵੱਡਾ ਮੁੱਦਾ ਜੀ ਇਹ ਸੈਂਟਰ ਸਰਕਾਰ ਤੇ punjab ਸਰਕਾਰ ਦਾ ਤਾਲਮੇਲ ਹੈ। ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਹੈ, ਪਿਛਲੇ ਸਰਕਾਰਾਂ ਵਿੱਚ ਪ੍ਰੋਬਲਮ ਆਉਂਦੀ ਸਾਨੂੰ, ਅਕਾਲੀ ਸਰਕਾਰ ਜੀ, ਕਾਂਗਰਸ ਸਰਕਾਰ ਸੀਗੀ, ਲੇਕਿਨ ਜਦੋਂ ਵੀ ਸਾਡੇ ਪ੍ਰਧਾਨ punjab ਲੈਵਲ ਦੇ ਜਾ ਕੇ ਉਹਨਾਂ ਕੋਲ ਦੱਸਦੇ ਕਿ ਮੁਸ਼ਕਲਾਂ, ਤਾਂ ਤੁਰੰਤ ਆਪਣਾ ਮੰਤਰੀ ਸਾਹਿਬ ਤੇ ਕੈਰੋਂ ਸਾਹਿਬ ਰਹੇ ਨੇ, ਜਾ ਕੇ ਤੁਰੰਤ ਆਪਣਾ ਸੈਂਟਰ ਸਰਕਾਰ ਜਾ ਕੇ ਸਾਡੇ ਮਸਲੇ ਹੱਲ ਕਰਵਾਉਂਦੇ ਸੀਗੇ। ਸਭ ਤੋਂ ਵੱਡਾ ਸਾਨੂੰ ਜੋ ਲੱਗਿਆ ਤਾਲਮੇਲ ਦੀ ਕਮੀ ਹੈ punjab ਸਰਕਾਰ ਤੇ ਸੈਂਟਰ ਸਰਕਾਰ ਦੀ। ਇੱਕ ਵਾਰ ਵੀ ਸਾਡੇ ਮੰਤਰੀ ਸਾਹਿਬ ਜਾਂ ਸੈਕਟਰੀ ਫੂਡ ਸਾਹਿਬ ਸੈਂਟਰ 'ਚ ਨਹੀਂ ਗਏ ਵੀ ਜੋ ਸਮੱਸਿਆ ਆ ਰਹੀ ਹੈ, ਇਹਦਾ ਹੱਲ ਕੀਤਾ ਜਾਵੇ। ਸਪੇਸ ਦਾ ਮੇਨ ਮੁੱਦਾ ਸਪੇਸ ਦਾ। ਹਰਿਆਣਾ ਵਿੱਚ ਅੱਜ ਵੀ ਸਪੇਸ ਫਾਲਤੂ ਪਈ ਹੈ, punjab 'ਚ ਬਿਲਕੁਲ ਸਪੇਸ ਨਹੀਂ ਹੈ। ਸਾਡੇ ਮੌੜ ਤੋਂ ਮਿਲਰ ਜਾ ਕੇ ਕਾਲਿਆਂ ਵਾਲੀ, ਪੰਨੀ ਵਾਲਾ, ਅਬੋਹਰ ਜਾ ਕੇ ਮਾਲ ਲਾ ਕੇ ਆਏ ਨੇ। ਸਭ ਤੋਂ ਵੱਡਾ ਤਾਲਮੇਲ ਦੀ ਕਮੀ ਹੈ punjab ਸਰਕਾਰ, ਸੈਂਟਰ ਸਰਕਾਰ ਦੀ।
ਚੁੱਪ। ਇਹਦੇ ਨਾਲ ਕਿੰਨੇ ਕੁ ਪ੍ਰਭਾਵਿਤ ਹੋਣਗੇ? ਸ਼ੈਲਰ ਵਾਲੇ ਪ੍ਰਭਾਵਿਤ ਹੋ ਰਹੇ ਆ, ਕਿਸਾਨ ਵੀ ਪ੍ਰਭਾਵਿਤ ਹੋਣਗੇ, ਮਜ਼ਦੂਰ ਵੀ ਪ੍ਰਭਾਵਿਤ, ਕਿੰਨੇ ਕੁ ਲੋਕ ਨੇ ਜਿਹੜੇ ਪ੍ਰਭਾਵਿਤ ਹੋਣਗੇ? ਕਿਸ ਤਰ੍ਹਾਂ ਦੀ ਮੁਸ਼ਕਲ ਜਿਹੜੀ ਆਉਣ ਵਾਲੇ ਟਾਈਮ 'ਚ ਆਊਗੀ?
ਹਾਂਜੀ ਮਨੀਸ਼ ਜੀ, ਕੁੱਲ ਮਿਲਾ ਕੇ ਇਹ ਸਾਰਾ punjab ਦੇ ਹੀ ਮਸਲਾ ਹੈਗਾ। ਆਲ punjab ਹੀ ਇਹਦੇ ਤੇ ਕਰ ਰਹੇ ਹਾਂ ਅਸੀਂ ਸਾਰੇ ਅ, punjab ਦੇ ਯੂਨੀਅਨ ਦੇ ਲੈਵਲ ਤੇ। ਅਸੀਂ punjab 'ਚ ਬੰਦ ਕਰ ਰਹੇ ਹਾਂ, ਪੈਡੀ ਨਹੀਂ ਸਟੋਰ ਕਰਾਂਗੇ। ਪਰ ਅ, ਹੁਣ ਸਾਨੂੰ ਇਹ ਆਰਡਰ ਆਇਆ ਯੂਨੀਅਨ ਦਾ ਉੱਪਰੋਂ ਵੀ ਅਸੀਂ ਸਾਰੇ ਆਪਣੇ ਆਪਣੇ ਲੋਕਲ ਲੈਵਲ ਤੇ ਕਰ ਰਹੇ ਹਾਂ ਤੇ ਇੱਥੇ ਅਸੀਂ ਪੈਡੀ ਸਟੋਰ ਕਰਾਉਣ ਤੋਂ ਏਡੀ ਸਾਹਿਬ ਨੂੰ ਮਿਲੇ ਆ, ਡੀਐਫਆਈ ਸਾਹਿਬ ਨੂੰ ਮਿਲੇ ਆ ਤੇ ਨਹੀਂ ਕਰਾਵਾਂਗੇ। ਪਰ ਦੂਜੇ ਪਾਸੇ ਜਿਹੜਾ ਤੁਸੀਂ ਗੱਲ ਕਰੀ ਹੈ ਇਹਦੀ ਲੇਬਰ ਦੀ ਲੇਬਰ ਦੀ ਉਹ ਇਹ ਹੈ ਵੀ ਸਾਰੇ punjab ਦੀ ਲੇਬਰ ਜੁੜੀ ਹੋਈ ਹੈ ਇਹਦੇ ਨਾਲ। ਕੁੱਲ ਮਿਲਾ ਕੇ ਇਸ ਤੋਂ ਬਾਅਦ ਵੀ ਬਾਹਰਲੀ ਵੀ ਲੇਬਰ ਲੇਬਰ ਆਉਂਦੀ ਇਹਦੇ 'ਚ, ਤੇ ਅਸੀਂ ਇਹ ਪੈਡੀ ਸਟੋਰ ਨਹੀਂ ਕਰਾਵਾਂਗੇ। ਅਸੀਂ ਸਰਕਾਰ ਨੂੰ
ਤੇ ਕਿਸਾਨਾਂ ਨੂੰ ਮੁਸ਼ਕਲ ਜਿਹੜੇ ਹੁਣ ਤੁਸੀਂ ਕਹਿੰਦੇ ਪੈਡੀ ਨਹੀਂ ਕਰਾਵਾਂਗੇ, ਪੂਰੇ punjab ਦਾ ਕਿਸਾਨ ਹੈ, ਕਿਉਂਕਿ ਇਸ ਵਾਰ ਜੀਰੀ ਦੀ ਜਿਹੜੀ ਫਸਲ ਹੈ, ਖਾਸ ਕਰ ਆਪਣੇ ਇਲਾਕੇ 'ਚ ਝੋ- ਨਰਮਾ ਹੁੰਦਾ ਨਹੀਂ ਹੈਗਾ, ਜੀਰੀ ਕਾਫੀ ਲੱਗਿਆ, ਪਰ ਕਿਸਾਨ ਵੀ ਰੋਲਣਗੇ ਕਿਤੇ ਨਾ ਕਿਤੇ ਮੰਡੀਆਂ ਜਦੋਂ।
ਹਾਂ, ਇਹ ਤਾਂ ਹੈ ਹੀ। ਇਸੇ ਕਰਕੇ ਅਸੀਂ ਇਹ ਪਹਿਲਾਂ ਤੋਂ ਦੱਸ ਰਹੇ ਹਾਂ ਸਰਕਾਰ ਨੂੰ ਵੀ ਇਹ ਨਾ ਉਹ ਕਰਿਆ ਜਾਵੇ, ਇਹਦਾ ਹੱਲ ਕਰਿਆ ਜਾਵੇ ਮਸਲੇ ਦਾ। ਨਾ ਕਰੇਗੀ ਸਰਕਾਰ ਤੋਂ ਤਾਂ ਅਲਟੀਮੇਟਲੀ ਹੈ ਹੀ।